ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਮਹਾਪੁਰਖ ਕੀ ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ। ਵਾਹਿਗੁਰੂ ਸਾਹਿਬ ਜੀ। ਬਾਰਹ ਮਾਹਾ ਮਾਝ ਮਹੱਲਾ ਪੰਜਵਾਂ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਭ੍ਰਮੇ, ਥਕ ਆਏ ਪ੍ਰਭ ਕੀ ਸਾਮ। ਧੇਨ ਦੁਧੈ ਤੇ ਬਾਹਰੇ, ਕਿਤੈ ਨ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ, ਉਪਜਹਿ ਨਾਹੀ ਦਾਮ। ਹਰ ਨਾਹ ਨ ਮਿਲਿਐ ਸਾਜਨੈ, ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨ ਪ੍ਰਗਟਈ, ਭਠ ਨਗਰ ਸੇ ਗ੍ਰਾਮ। ਸਰਬ ਸਿੰਗਾਰ ਤੰਬੋਲ ਰਸ, ਸੰਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀਆ, ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਚੇਤ ਗੋਬਿੰਦ ਆਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸਹਿ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ।
ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿਨਾ ਭਾਗ ਮਣਾ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਅੱਜ ਨਵੇਂ ਸਾਲ ਵਾਲੇ ਦਿਨ ਅਤੇ ਸੰਗਰਾਂਦ ਦਾ ਦਿਹਾੜਾ ਮਨਾਉਂਦਿਆਂ ਹੋਇਆਂ ਆਪ ਜੀ ਨੇ ਹਾਜ਼ਰੀਆਂ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਲਵਾਈਆਂ। ਪਾਤਸ਼ਾਹ ਦੀ ਬੜੀ ਕਿਰਪਾ ਹੋਈ ਹੈ। ਨਵਾਂ ਸਾਲ ਬੜੇ ਹੀ ਸੁਖ ਸ਼ਾਂਤੀ ਦੇ ਨਾਲ ਆਰੰਭ ਹੋਇਆ। ਪਿਛਲਾ ਸਾਲ ਸਮਾਪਤ ਹੋਇਆ ਤੇ ਨਵੇਂ ਸਾਲ ਦੀਆਂ ਖੁਸ਼ੀਆਂ ਵਿੱਚ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ, ਉਹਨਾਂ ਨੇ ਜਦੋਂ ਬਾਣੀ ਉਚਾਰੀ ਹੈ ਨਾ ਸੋਲਾਂ ਸੌ ਦੋ ਵਿੱਚ, ਤੇ ਨਵੇਂ ਸਾਲ ਦੀ ਖੁਸ਼ੀ ਵਿੱਚ ਬਾਰਾਂ ਮਾਹ ਜਿਹੜਾ ਸੀ ਉਹ ਬਾਣੀ ਉਚਾਰਨ ਕੀਤੀ। ਇੱਕ ਸੌ ਤੇਤੀ ਅੰਗ ਤੇ ਮਾਝ ਰਾਗ ਵਿੱਚ ਪੰਜਵੇਂ ਪਾਤਸ਼ਾਹ ਨੇ ਮੂਲ ਮੰਤਰ ਦੀ ਉਚਾਰਨਾ ਕਰਦੇ ਹੋਏ ਇਸ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਕੀਤਾ। ਦੋ ਬਾਰਾਂ ਮਾਹ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਪਰ ਬਹੁਤਾ ਜਿਹੜਾ ਪ੍ਰਚਲਿਤ ਬਾਰਾਂ ਮਾਹ ਹੈ ਉਹ ਪੰਜਵੇਂ ਪਾਤਸ਼ਾਹ ਦਾ ਹੈ। ਇਸ ਤੋਂ ਪਹਿਲਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਬਾਰਾਂ ਮਾਹ ਉਚਾਰੇ ਤੇ ਮਹਾਰਾਜ ਜੀ ਦਾ ਸ਼ਬਦ ਹੈ ਚੜ੍ਹ ਚੇਤ ਬਸੰਤ ਭਲਾ। ਚੇਤ ਦਾ ਮਹੀਨਾ ਜਿਹੜਾ ਹੈ ਉਹ ਬਸੰਤ ਰੁੱਤ ਵਿੱਚ ਆਉਂਦਾ ਹੈ। ਸੋ ਬਾਰਾਂ ਮਾਹ ਦਾ ਇਹ ਪਹਿਲਾ ਮਹੀਨਾ ਹੈ।
ਤੇ ਜੋ ਰੁੱਤਾਂ ਹਿੰਦੁਸਤਾਨ ਦੀ ਧਰਤੀ ਤੇ, ਜੋ ਰੁੱਤਾਂ ਪੰਜਾਬ ਦੀ ਧਰਤੀ ਤੇ ਹਨ, ਉਸ ਮੁਤਾਬਕ ਗੁਰੂ ਜੀ ਨੇ ਇਹ ਸ਼ਬਦ ਉਚਾਰੇ ਨੇ। ਬਸੰਤ ਰੁੱਤ ਦੋ ਮਹੀਨੇ ਸ਼ਬਦ ਪੜ੍ਹੇ ਜਾਂਦੇ ਨੇ ਹਰਿਮੰਦਰ ਸਾਹਿਬ ਵਿੱਚ, ਤੇ ਅੱਜ ਬਸੰਤ ਰੁੱਤ ਦੀ ਵੀ ਸਮਾਪਤੀ ਹੋਈ ਹੈ, ਚੇਤ ਦਾ ਮਹੀਨਾ ਆਰੰਭ ਹੋਇਆ ਹੈ। ਤੇ ਮਹਾਰਾਜ ਕਹਿੰਦੇ ਨੇ ਨਵੇਂ ਸਾਲ ਦੀ ਸ਼ੁਰੂਆਤ ਕਰੋ ਭਾਈ, ਜਿਨ੍ਹਾਂ ਨੇ ਪਿਛਲੇ ਸਾਲ ਗੁਰੂ ਚਰਨਾਂ ਵਿੱਚ ਬਤੀਤ ਨਹੀਂ ਸਮਾਂ ਕੀਤਾ, ਤੇ ਨਵੇਂ ਸਾਲ ਵਾਲੇ ਦਿਨ ਨਵੀਂ ਜ਼ਿੰਦਗੀ ਆਰੰਭ ਕਰੋ। ਨਵੇਂ ਮਹੀਨੇ ਵਿੱਚ, ਚੇਤ ਦੇ ਮਹੀਨੇ ਵਿੱਚ ਨਾ ਠੰਡ ਨਾ ਗਰਮੀ, ਕਿਤਨੀ ਵਧੀਆ ਰੁੱਤ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਪਦੇਸ਼ ਵੀ ਦਿੱਤਾ ਕਿ ਇਹ ਜਿਹੜਾ ਮਨ ਹੈ, ਇਹ ਜਿਵੇਂ ਰੁੱਤਾਂ ਬਦਲਦੀਆਂ, ਮਨ ਵੀ ਬਦਲ ਜਾਂਦਾ ਹੈ। ਜਿਸ ਤਰ੍ਹਾਂ ਗਰਮੀ ਸਰਦੀ ਆਉਂਦੀ, ਮਨ ਵੀ ਜਿਹੜਾ ਇਹਨਾਂ ਰੁੱਤਾਂ ਨੂੰ ਕਬੂਲ ਕਰ ਲੈਂਦਾ ਹੈ, ਦੁੱਖ ਸੁੱਖ ਕਬੂਲ ਕਰਦਾ ਹੈ। ਤੇ ਮਹਾਰਾਜ ਕਹਿੰਦੇ ਦੁੱਖਾਂ ਸੁੱਖਾਂ ਤੋਂ ਉੱਪਰ ਉੱਠ ਕੇ ਗੁਰਬਾਣੀ ਨਾਲ ਜੁੜਨਾ ਹੈ। ਪਾਤਸ਼ਾਹ ਜੀ ਦੀ ਉਚਾਰੀ ਹੋਈ ਗੁਰਬਾਣੀ ਨਾਲ, ਸ਼ਬਦ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਹੈ। ਰੁੱਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਪਰ ਸਮਾਂ ਨਹੀਂ ਮਿਲਣਾ ਮੁੜ ਕੇ। ਜਿਹੜਾ ਸਮਾਂ, ਜਿਹੜੀ ਉਮਰ ਮਿਲੀ ਹੈ, ਉਹਦੇ ਵਿੱਚੋਂ ਇੱਕ ਇੱਕ ਦਿਨ ਕਰਕੇ ਘਟਦਾ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਨੇ ਰੁੱਤਾਂ ਮੁਤਾਬਕ ਚੱਲੇਗਾ ਨਾ ਤਾਂ ਤੂੰ ਨਾਮ ਜਪ ਸਕਦਾ ਹੈ, ਨਾ ਤੂੰ ਸੇਵਾ ਕਰ ਸਕਦਾ ਹੈ। ਤੇ ਮਹਾਰਾਜ ਨੇ ਜਦੋਂ ਇਹ ਉਚਾਰਨ ਕੀਤੀ ਹੈ ਬਾਣੀ, ਵੱਖ-ਵੱਖ ਉਦਾਹਰਨਾਂ ਦਿੱਤੀਆਂ ਕਿ ਮਨੁੱਖ ਜੇ ਤੂੰ ਨਾਮ ਨਹੀਂ ਨਾ ਜਪਦਾ ਤੇ ਫੇਰ ਤੂੰ ਇਹਨਾਂ ਜੂਨੀਆਂ ਨਾਲੋਂ ਵੀ ਭੈੜਾ ਹੈ। ਤੇਰੇ ਨਾਲੋਂ ਤਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨ ਚੰਗੀ ਹੈ, ਤੇਰੀ ਜੂਨ ਮਾੜੀ ਹੈ ਕਿਉਂਕਿ ਤੂੰ ਨਾਮ ਨਹੀਂ ਜਪਦਾ। ਅੱਜ ਮਹਾਰਾਜ ਨੇ ਕਿਰਪਾ ਕੀਤੀ। ਮਹਾਰਾਜ ਕਹਿੰਦੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਜੇ ਕੋਈ ਗੁਰੂ ਨਾਲ ਵਿਛੜ ਗਿਆ ਨਾ, ਉਹ ਦੋ ਗੱਲਾਂ ਕਰਕੇ ਵਿਛੜਿਆ, ਇੱਕ ਤਾਂ ਕਿਰਤ ਤੇ ਇੱਕ ਕਰਮ। ਕਰਮ ਅਸੀਂ ਆਪ ਬਣਾਉਣੇ ਨੇ। ਇੱਕ ਕਰਮ ਉਹ ਨੇ ਜਿਹੜੇ ਪਿੱਛੇ ਕਰਕੇ ਆਏ, ਉਹ ਵੀ ਤੁਸੀਂ ਆਪ ਹੀ, ਆਪਾਂ ਆਪ ਹੀ ਬਣਾਏ ਨੇ। ਆਪਾਂ ਕਹਿ ਦਈਦਾ ਵੀ ਮਾੜੇ ਕਰਮ, ਚੰਗੇ ਕਰਮ, ਪਿਛਲੇ ਕਰਮ, ਅਗਲੇ ਕਰਮ, ਲੇਕਿਨ ਯਾਦ ਰੱਖੋ ਕਰਮ ਬਣਾਏ ਉੱਥੇ ਵੀ ਆਪ ਹੀ ਸੀਗੇ। ਜ਼ਿੰਦਗੀ ਮੁੱਕ ਗਈ, ਕਰਮ ਇੰਨੇ ਕੁ ਮਾੜੇ ਕੀਤੇ, ਇੰਨੇ ਕੁ ਮਾੜੇ ਕੀਤੇ, ਜ਼ਿੰਦਗੀ ਸਮਾਪਤ ਹੋ ਗਈ। ਤੇ ਜਦੋਂ ਮਨੁੱਖਾ ਜਨਮ ਦੁਬਾਰੇ ਮਿਲਿਆ, ਕਰਮ ਨਾਲ ਹੀ ਆ ਗਏ। ਧ੍ਰਿਤਰਾਸ਼ਟਰ ਕ੍ਰਿਸ਼ਨ ਮਹਾਰਾਜ ਨੂੰ ਪੁੱਛਦੇ ਹੈ ਕਿ ਮੈਂ ਐਸਾ ਕੀ ਮਾੜਾ ਕੀਤਾ ਹੈ? ਮੇਰੇ ਕੋਲ ਇੰਨੀ ਸ਼ਕਤੀ ਹੈ, ਮੈਂ ਪੰਜ ਜਨਮ ਪਿਛਲੇ ਦੇਖ ਲਏ ਨੇ, ਪਿਛਲੇ ਪੰਜਾਂ ਜਨਮਾਂ 'ਚ ਮੈਂ ਕੋਈ ਪਾਪ ਨਹੀਂ ਕੀਤਾ, ਫਿਰ ਮੈਂ ਅੰਨ੍ਹਾ ਕਿਉਂ? ਤੇ ਇੱਕ ਪਾਸੇ ਮੇਰੇ ਮਨ ਵਿੱਚ ਆਉਂਦੀ ਹੈ, ਕ੍ਰਿਸ਼ਨ ਮਹਾਰਾਜ ਨੂੰ ਕਹਿੰਦਾ ਧ੍ਰਿਤਰਾਸ਼ਟਰ, ਕਹਿੰਦਾ ਇੱਕ ਪਾਸੇ ਮੇਰੇ ਮਨ ਵਿੱਚ ਆਉਂਦੀ ਮੈਂ ਅੰਨ੍ਹਾ, ਤੇ ਦੂਜੇ ਪਾਸੇ ਮੈਂ ਸੋਚਦਾ ਮੈਨੂੰ ਰਾਜ ਭਾਗ ਮਿਲਿਆ। ਮੈਨੂੰ ਮੇਰੀ ਸ਼ੰਕਾ ਦੂਰ ਕਰੋ ਵੀ ਜੇ ਰਾਜ ਭਾਗ ਦੇਣਾ ਸੀ ਤੇ ਰੱਬ ਨੇ ਅੱਖਾਂ ਕਿਉਂ ਨਹੀਂ ਦਿੱਤੀਆਂ ਮੈਨੂੰ? ਕ੍ਰਿਸ਼ਨ ਮਹਾਰਾਜ ਨੇ ਕਿਹਾ, ਪੰਜ ਜਨਮ ਤੂੰ ਵੇਖ ਲਏ ਪਿਛਲੇ? ਕਹਿੰਦਾ ਦੇਖ ਲਏ। ਛੇਵਾਂ ਜਨਮ ਵੇਖ। ਕਹਿੰਦਾ ਜੀ ਮੇਰੇ ਕੋਲ ਇੰਨੀ ਸਮਰੱਥਾ ਨਹੀਂ, ਮੇਰੀ ਇੰਨੀ ਦਿਵ ਦ੍ਰਿਸ਼ਟੀ ਨਹੀਂ ਕਿ ਮੈਂ ਪਿਛਲਾ ਛੇਵਾਂ ਜਨਮ ਵੇਖ ਸਕਾਂ। ਕ੍ਰਿਸ਼ਨ ਮਹਾਰਾਜ ਨੇ ਦੇਖਿਆ ਪਿਛਲਾ ਛੇਵਾਂ ਜਨਮ ਤੇ ਕੀੜੇ ਫੜਨ ਦਾ ਸ਼ੌਂਕ ਸੀ, ਤੇ ਕੀੜਾ ਫੜਨਾ ਤੇ ਉਹਦੀ ਅੱਖਾਂ ਵਿੱਚ ਸੂਲਾਂ ਮਾਰਨੀਆਂ ਤੇ ਖੁਸ਼ ਹੋਣਾ। ਜਦੋਂ ਪਿਛਲਾ ਜਨਮ ਛੇਵਾਂ ਦਿਖਾਇਆ, ਕਹਿਣ ਲੱਗੇ, ਲੈ ਭਾਈ ਧ੍ਰਿਤਰਾਸ਼ਟਰ, ਤੂੰ ਰਾਜਾ ਤਾਂ ਬਣ ਗਿਆ, ਪਰ ਤੂੰ ਪੁੰਨ ਬੜੇ ਕੀਤੇ ਸੀ, ਉਸ ਪੁੰਨਾਂ ਕਰਕੇ ਰਾਜ ਮਿਲਿਆ, ਉਸ ਪਾਪ ਕਰਕੇ ਤੇਰੀਆਂ ਅੱਖਾਂ ਤੋਂ ਅੰਨ੍ਹਾ ਤੂੰ ਹੋਇਆ, ਤੈਨੂੰ ਦੋਵੇਂ ਫਲ ਦਿੱਤੇ ਰੱਬ ਨੇ। ਕਹਿਣ ਲੱਗਾ ਜੀ ਫਿਰ ਉਹ ਮੈਂ ਜਦੋਂ ਨਾਮ ਜਪਿਆ ਤੇ ਫਿਰ ਮੇਰੇ ਜਿਹੜੇ ਇਹ ਕਰਮ ਮਿਟੇ ਕਿਉਂ ਨਹੀਂ? ਤੇ ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਧ੍ਰਿਤਰਾਸ਼ਟਰ, ਤੂੰ ਪੰਜ ਜਨਮਾਂ ਤੋਂ ਰਾਜਾ ਬਣਦਾ ਰਿਹਾ, ਪੰਜਾਂ ਜਨਮਾਂ ਤੋਂ, ਪਰ ਜਿਹੜੇ ਪਿਛਲੇ ਕਰਮ ਕਰਕੇ ਰਾਜਾ ਬਣਦਾ ਰਿਹਾ ਤੇ ਤੂੰ ਰਾਜਾ ਬਣਨ ਕਰਕੇ ਤੂੰ ਫਿਰ ਅੱਗੇ ਪੁੰਨ ਨਹੀਂ ਕੀਤੇ, ਤੇਰਾ ਕਰਮ ਮਿਟਿਆ ਹੀ ਨਹੀਂ ਉੱਥੇ। ਰਾਜਾ ਬਣ ਕੇ ਤੂੰ ਫਿਰ ਪਾਪ ਕਰਦਾ ਰਿਹਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਜਿਹੜੇ ਸਾਡੇ ਕਰਮ ਨੇ ਨਾ, ਇਹ ਕਿਰਤ ਨਾਲ ਬਣਦੇ ਨੇ। ਜੇ ਸਾਡੀ ਕਿਰਤ ਹੈ, ਕੋਈ ਵੀ ਦੁਕਾਨਦਾਰ ਹੈ, ਜ਼ਿਮੀਂਦਾਰ ਹੈ, ਵਪਾਰ ਕਰਦਾ ਹੈ, ਕੁਝ ਵੀ ਕਰਦਾ ਹੈ, ਜੇ ਉਹਦੀ ਕਿਰਤ ਵਿੱਚ ਸਾਰਾ ਦਿਨ ਝੂਠ ਚੱਲਦਾ ਤੇ ਕਰਮ ਝੂਠ ਵਾਲੇ ਬਣਨੇ, ਸੱਚੇ ਥੋੜ੍ਹਾ ਬਣ ਸਕਦੇ। ਤੇ ਮਹਾਰਾਜ ਕਹਿੰਦੇ ਤੇਰੀ ਕਿਰਤ ਚੰਗੀ ਹੋਵੇ। ਬਾਬੇ ਨਾਨਕ ਨੇ ਤਿੰਨ ਨਾਅਰੇ ਲਾਏ ਸੀ, ਉਹ ਸੰਗਤਾਂ ਭੁੱਲ ਗਈਆਂ, ਬਸ ਬਾਬਾ ਨਾਨਕ ਬਾਬਾ ਨਾਨਕ ਹੋਣ ਡਈ ਹੈ। ਜਿਹੜੇ ਉਹਦੇ ਫਲਸਫਾ ਸੀ ਨਾ, ਜਿਹੜਾ ਜਿਹੜੇ ਬਾਬੇ ਨੇ ਸ਼ਬਦ ਕਹੇ ਸੀ ਉਹ ਭੁੱਲ ਗਏ। ਬਾਬੇ ਨੇ ਤਿੰਨ ਸ਼ਬਦ ਕਹੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਵੰਡ ਛਕਣ ਵਾਲੇ ਪਾਸੇ ਤਾਂ ਕੋਈ ਜਾਂਦਾ ਹੀ ਨਹੀਂ ਹੁਣ। ਬਸ ਮੇਰਾ ਘਰ ਭਰ ਜੇ, ਮੈਂ ਆਪਦੇ ਜੀਆਂ ਨੂੰ ਖਵਾ ਲਵਾਂ, ਬਸ ਮੇਰੀ ਬੱਲੇ ਬੱਲੇ ਹੋ ਜੇ। ਬਾਬੇ ਨੇ ਕਿਹਾ ਕਿਰਤ ਕੀਤੇ ਬਗੈਰ ਕਰਮ ਨਹੀਂ ਬਣਨੇ। ਕਿਰਤ ਕਰ ਤੇ ਸੱਚੀ ਸੁੱਚੀ ਦਸਾਂ ਨੋਹਾਂ ਦੀ ਕਿਰਤ ਕਰਕੇ ਖਾਏਗਾ ਤੇ ਤੇਰੇ ਕਰਮ ਬਿਲਕੁਲ ਸੱਚੇ ਤੇ ਸੁੱਚੇ ਬਣਨਗੇ। ਫਿਰ ਤੈਨੂੰ ਸੱਚਖੰਡ ਦੀਆਂ ਪੌੜੀਆਂ ਤੋਂ ਕੋਈ ਪਿੱਛੇ ਨਹੀਂ ਹਟਾ ਸਕਦਾ।
ਇੱਥੇ ਗੁਰੂ ਜੀ ਨੇ ਇੱਕ ਸ਼ਬਦ ਵਰਤਿਆ, ਇਹ ਬੰਦਾ ਵਿਛੜਿਆ ਕਿਉਂ ਹੈ? ਇਹ ਕਿਸੇ ਕਿਸੇ ਨੂੰ ਦੋਸ਼ ਦਿੰਦਾ ਹੈ, ਕਦੇ ਕਿਸੇ ਨੂੰ ਦਿੰਦਾ ਹੈ, ਕਦੇ ਆਪਣੇ ਆਪ ਨੂੰ, ਕਦੇ ਪਰਿਵਾਰ ਨੂੰ, ਕਦੇ ਲੋਕਾਂ ਨੂੰ। ਦੱਦਾ ਦੋਸ਼ ਨਾ ਦਿਉ ਕਿਸੈ, ਦੋਸ਼ ਕਰਮਾ ਆਪਣਿਆ। ਦੱਦਾ ਕਹਿੰਦਾ ਹੈ, ਲੋਕਾਂ ਨੂੰ ਦੋਸ਼ ਨਾ ਦੇ, ਜੇ ਤੂੰ ਮਾੜਾ ਹੈ, ਕਮਜ਼ੋਰ ਹੈ, ਤੈਨੂੰ ਬਿਮਾਰੀਆਂ ਲੱਗੀਆਂ ਜਾਂ ਤੂੰ ਦੁਖੀ ਹੈ ਪਰਿਵਾਰ ਤੋਂ, ਔਲਾਦ ਤੋਂ, ਦੋਸ਼ ਆਪਣੇ ਆਪ ਨੂੰ ਦੇ ਕੇ ਕਹੇ ਮਾਲਕਾ ਦੋਸ਼ ਮੇਰਾ ਤੇਰਾ ਨਹੀਂ, ਮੈਂ ਹੁਣ ਨਾਮ ਜਪਾਂਗਾ, ਸਾਰੇ ਦੋਸ਼ ਮੈਂ ਕਲੰਕ ਸਾਰੇ ਮਿਟਾ ਲੈਣੇ।
ਵਾਹਿਗੁਰੂ।
ਕਿਰਤ ਕਰਮ ਕੇ ਵਿਛੜੇ। ਮਹਾਰਾਜ ਜੀ ਸਾਨੂੰ ਮਨ ਇੱਕ ਗੱਲ ਯਾਦ ਰੱਖੋ, ਤਿੰਨ ਚੀਜ਼ਾਂ ਨੇ। ਇੱਕ ਹੈ ਪਾਪ, ਦੂਜਾ ਹੈ ਅਪਰਾਧ, ਤੀਜਾ ਹੈ ਗੁਨਾਹ। ਹੁਣ ਅਸੀਂ ਪਾਪ ਇੰਨੇ ਕਰਦੇ ਹਾਂ, ਹੱਥਾਂ ਨਾਲ ਨਹੀਂ ਕਰਦੇ, ਅੱਖਾਂ ਨਾਲ ਕਿਸੇ ਦੀ ਕੋਠੀ ਵੇਖੀ ਤੇ ਦਿਮਾਗ 'ਚ ਕੀ ਆਈ, ਪਤਾ ਨਹੀਂ ਕਿੱਥੋਂ ਬਣਾ ਲਈ, ਮੇਰੀ ਤਾਂ ਬਣੀ ਨਹੀਂ ਹਾਲੇ ਤੱਕ। ਕਿਸੇ ਦੀ ਵੱਡੀ ਕਾਰ ਵੇਖੀ, ਅੰਦਰ ਜਲਣ ਸ਼ੁਰੂ ਹੋ ਗਈ। ਮਹਾਰਾਜ ਕਹਿੰਦੇ ਇਹਨਾਂ ਅੱਖਾਂ ਦੇ ਨਾਲ ਤੂੰ ਪਾਪ ਕੀਤੇ ਤੇ ਉਹ ਪਾਪ ਕਰ ਕਰਕੇ ਫਿਰ ਤੇਰੇ ਮਨ ਵਿੱਚ ਹੀ ਆਈ ਮੈਂ ਵੀ ਬਣਾਵਾਂ, ਫਿਰ ਤੂੰ ਅਪਰਾਧ ਅਪਰਾਧ ਕਰਨ ਲੱਗ ਪਿਆ, ਫਿਰ ਤੇਰੇ ਕੋਲ ਅਪਰਾਧ ਹੋਏ, ਫਿਰ ਤੂੰ ਗੁਨਾਹ ਕਰਨ ਲੱਗ ਪਿਆ। ਤੇ ਮਹਾਰਾਜ ਕਹਿੰਦੇ ਜੇ ਗੁਨਾਹ ਹੋ ਗਿਆ, ਜੇ ਪਾਪ ਹੋ ਗਿਆ, ਸਵੇਰੇ ਸ਼ਾਮ ਗੁਰੂ ਅੱਗੇ ਅਰਦਾਸ ਕਰਕੇ ਕਹੀਂ ਮਹਾਰਾਜ ਮੇਰੇ ਪਾਪਾਂ ਦੀ ਤਾਂ ਗਿਣਤੀ ਕੋਈ ਨਹੀਂ, ਪਰ ਤੁਸੀਂ ਇੱਕ ਕੰਮ ਕਰਿਓ, ਜਿਹੜਾ ਰਾਤ ਨੂੰ ਲੇਖਾ ਲਿਖਦੇ ਹੋ ਨਾ ਉਹਦੇ ਵਿੱਚ ਲਿਖਿਆ ਜੇ ਨਾ। ਆਖੋ ਸਤਿਨਾਮ ਸ੍ਰੀ। ਕੋਈ ਗੁਨਾਹ ਕਰਦਾ ਨਾ, ਚਾਰ ਪੈਸੇ ਦੇ ਕੇ ਉਹ ਛੁੱਟ ਜਾਂਦਾ ਥਾਣੇ, ਤੇ ਥਾਣੇਦਾਰ ਨੂੰ ਕਹਿੰਦਾ ਲਓ ਜੀ ਪੰਜ ਹਜ਼ਾਰ ਰੁਪਈਆ, ਮੇਰਾ ਗੁਨਾਹ ਲਿਖਿਆ ਜੇ ਨਾ। ਯਾਦ ਰੱਖਿਓ, ਜੇ ਤਾਂ ਤੁਸੀਂ ਕਿਹਾ ਨਾ ਮੈਂ ਨਿਤਨੇਮ ਕੀਤਾ ਤੇ ਮੇਰੇ ਪਾਪ ਬਰਾਬਰ ਕਰ ਦਿਓ, ਸ਼ਾਇਦ ਨਾ ਹੋਣ। ਪਰ ਜੇ ਕਿਤੇ ਕਹਿ ਨਾ ਲੇਖੇ ਵਿੱਚ ਨਾ ਲਿਖਿਓ, ਮੇਰੇ ਤੇ ਤਰਸ ਕਰਿਓ। ਜੇ ਤਰਸ ਦੇ ਆਧਾਰ ਦੇ ਉੱਤੇ ਇੱਕ ਅਪੀਲ ਹੁੰਦੀ ਹੈ, ਇੱਕ ਦਲੀਲ ਹੁੰਦੀ ਹੈ, ਇੱਕ ਤਰਸਯੋਗ ਅਪੀਲ ਹੁੰਦੀ। ਜਦੋਂ ਜੱਜ ਅੱਗੇ ਕੋਈ ਅਪੀਲ ਲਿਖਦਾ ਨਾ, ਜੇ ਉੱਪਰ ਲਿਖਦੇ ਤਰਸ, ਵੀ ਮੇਰੇ ਤੇ ਤਰਸ ਕਰੋ, ਮੇਰੇ ਗੁਨਾਹ ਤਾਂ ਬੜੇ ਨੇ, ਤੇ ਜੱਜ ਕਹਿੰਦਾ ਜੇ ਤਰਸ ਦੀ ਅਪੀਲ ਪਾਈ ਹੈ, ਚੱਲ ਤੈਨੂੰ ਬਖਸ਼ਿਆ। ਰੋਜ਼ ਪੜ੍ਹਿਆ ਕਰੋ, ਤਰਸ ਪਿਆ ਮਿਹਰਾਮਤ ਹੋਈ, ਤਰਸ ਪਿਆ ਮਿਹਰਾਮਤ ਹੋਈ,
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ।
ਸਤਿਗੁਰ ਸੱਜਣ ਮਿਲਿਆ ਜੀ, ਸਤਿਗੁਰ ਸੱਜਣ ਮਿਲਿਆ।
ਸਤਿਗੁਰ ਸੱਜਣ ਮਿਲਿਆ ਜੀ, ਸਤਿਗੁਰ ਸੱਜਣ ਮਿਲਿਆ।
ਲੇਖੇ ਕਤੇ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਲੇਖੈ ਕਤ ਹੈ ਨਾ।
ਛੂਟੀਐ, ਖਿਨ ਖਿਨ ਭੁੱਲਨ ਹਾਰ।
ਬਖਸ਼ਣ ਹਾਰੇ ਬਖਸ਼ ਲੈ ਨਾਨਕ ਪਾਰ ਉਤਾਰ। ਬਖਸ਼ਣ
ਹਾਰੇ ਬਖਸ਼ ਲੈ ਨਾਨਕ ਪਾਰ ਉਤਾਰ।
ਮਹਾਰਾਜ ਕਹਿੰਦੇ ਜੇ ਤੂੰ ਲੇਖਾ ਕਰੇਗਾ ਨਾ, ਮੈਂ ਇੰਨਾ ਪਾਠ ਕੀਤਾ, ਮੈਂ ਇੰਨੀ ਸੇਵਾ ਕੀਤੀ, ਬਖਸ਼ਿਆ ਨਹੀਂ ਜਾਣਾ। ਪਾਪ ਤੇਰੇ ਬਹੁਤ ਜ਼ਿਆਦਾ ਨੇ, ਪੁੰਨ ਤੇਰੇ, ਬਾਣੀ ਤੇਰੀ ਬਹੁਤ ਘੱਟ ਹੈ। ਇਸ ਕਰਕੇ ਗੁਰੂ ਨੂੰ ਕਿਹਾ ਕਰ, ਮਹਾਰਾਜ ਜੀ ਲੇਖੇ ਕਤੇ ਨਾ ਛੂਟੀਐ, ਅਸੀਂ ਤਾਂ ਖਿਨ ਖਿਨ ਭੁੱਲਣ ਹਾਰ, ਤੂੰ ਤਾਂ ਬਖਸ਼ ਲੈ ਬਸ ਸਾਨੂੰ। ਤੇ ਤਰਸ ਦੇ ਆਧਾਰ ਤੇ ਗੁਰੂ ਬਖਸ਼ ਦਿੰਦਾ। ਤੇ ਮਹਾਰਾਜ ਜੀ ਕਹਿੰਦੇ ਸਾਨੂੰ ਮੇਲੋ, ਅਸੀਂ ਕਿਰਤ ਕਰਮ ਕਰਕੇ ਵਿਛੜੇ ਹਾਂ ਤੇਰੇ ਨਾਲ ਬਾਪੂ, ਤੇਰਾ ਕਸੂਰ ਨਹੀਂ, ਕਸੂਰ ਤਾਂ ਸਾਡੇ ਨੇ ਸਾਰੇ। ਚਾਰ ਕੁੰਟ ਦਹਿ ਦਿਸ ਬ੍ਰਹਮੇ ਥੱਕ ਆਏ ਪ੍ਰਭ ਕੀ ਸਾਮ। ਚਾਰੇ ਪਾਸੇ ਲੱਖਾਂ ਜੂਨਾਂ ਭੋਗ ਕੇ ਨਾ ਤੇ ਮੈਨੂੰ ਮਨੁੱਖਾ ਜਨਮ ਮਿਲੀ ਹੈ, ਮੈਂ ਤਾਂ ਹਾਰ ਥੱਕ ਕੇ ਤੇਰੀ ਸ਼ਰਨ ਵਿੱਚ ਆ ਗਿਆ। ਧੇਣ ਦੁਧੈ ਤੇ ਬਾਹਰੀ ਕਿਤੇ ਨ ਆਵੇ ਕਾਮ। ਜਿਹੜੀ ਮੱਝ ਤੇ ਗਾਂ ਹੈ ਨਾ, ਭਾਵੇਂ ਕਰੋੜ ਰੁਪਈਏ ਦੀ ਲੈ ਆਓ, ਤੇ ਪਾਈਆ ਦੁੱਧ ਨਹੀਂ ਦਿੰਦੀ, ਕਿਸੇ ਕੰਮ ਦੀ ਨਹੀਂ। ਆਖੋ ਸਤਿਨਾਮ ਸ੍ਰੀ। ਕਰੋੜ ਰੁਪਈਏ ਦੀ ਮੱਝ ਹੋਵੇ, ਕਰੋੜ ਦੀ ਗਾਂ ਹੋਵੇ, ਪਾਈਆ ਦੁੱਧ ਨਹੀਂ ਦਿੰਦੀ, ਅਗਲੇ ਕਹਿੰਦੇ ਰੱਸਾ ਖੋਲੋ ਲੈ ਜਾਓ ਇਹਨੂੰ। ਤੇ ਮਹਾਰਾਜ ਕਹਿੰਦੇ ਧੇਨ ਦੁੱਧੈ ਤੇ ਬਾਹਰੀ, ਜਿਵੇਂ ਪਸ਼ੂ ਦੁੱਧ ਤੋਂ ਬਗੈਰ ਕਿਸੇ ਕੰਮ ਨਹੀਂ, ਤੂੰ ਨਾਮ ਤੋਂ ਬਗੈਰ ਕਿਸੇ ਕੰਮ ਨਹੀਂ। ਜਲ ਬਿਨ ਸਾਖ ਕਮਲਾਵਤੀ ਉਪਜੈ ਨਾਹੀ ਦਾਮ। ਤੇ ਜ਼ਮੀਨ ਭਾਵੇਂ ਲੈ ਲਓ ਪੰਜ ਕਰੋੜ ਦਾ ਕਿੱਲਾ, ਤੇ ਜੇ ਵਿੱਚ ਦਾਮ ਹੀ ਨਹੀਂ, ਜੇ ਵਿੱਚ ਫਸਲ ਹੀ ਨਹੀਂ ਹੁੰਦੀ, ਉਹ ਵੀ ਕਿਸੇ ਕੰਮ ਨਹੀਂ। ਹਰ ਨਾਹ ਨ ਮਿਲੀਐ ਸਾਜਨੈ ਕਤ ਪਾਈਐ ਬਿਸਰਾਮ। ਓਨੀ ਦੇਰ ਅੰਦਰ ਸੁੱਖ ਸ਼ਾਂਤੀ ਨਹੀਂ ਮਿਲਣੀ ਜਿੰਨੀ ਦੇਰ ਗੁਰੂ ਨੂੰ ਮਿਲਦੇ ਨਹੀਂ। ਜਿਤ ਘਰ ਹਰ ਕੰਤ ਨ ਪ੍ਰਗਟਈ ਭੱਠ ਨਗਰ ਸੇ ਗ੍ਰਾਮ। ਤੇ ਘਰ ਪਾਉ ਪਾ ਲਓ ਕਰੋੜਾਂ ਦਾ, ਚਮਕਾ ਲਓ, ਕਲੀਆਂ ਕਰਾ ਲਓ, ਫਰਨੀਚਰ ਲਾ ਲਓ, ਤੇ ਮਹਾਰਾਜ ਕਹਿੰਦੇ ਜੇ ਉਸ ਘਰ ਵਿੱਚ ਜਪਜੀ ਸਾਹਿਬ ਦਾ ਪਾਠ ਨਹੀਂ ਤੇ ਉਹ ਤਾਂ ਇੰਝ ਹੈ ਜਿਵੇਂ ਉਜੜਿਆ ਕੋਈ ਨਗਰ ਹੁੰਦਾ ਹੈ। ਭੱਠ ਨਗਰ, ਜਿਵੇਂ ਭੱਠਾ ਹੈ ਨਾ, ਭੱਠੇ ਤੇ ਮਿੱਟੀ ਮੁੱਕ ਜਾਂਦੀ ਹੈ ਨਾ, ਤਾਂ ਸਿਆਣੇ ਕਹਿੰਦੇ ਨੇ ਭੱਠਾ ਬਹਿ ਗਿਆ। ਉਹ ਭੱਠੇ ਦੀ ਜ਼ਮੀਨ ਇਹੋ ਜਿਹੀ ਹੁੰਦੀ, ਨਾ ਫਿਰ ਕਣਕ ਹੋਵੇ ਨਾ ਝੋਨਾ ਹੋਵੇ, ਇੱਟਾਂ ਵਾਸਤੇ ਮਿੱਟੀ ਕੋਈ ਨਹੀਂ, ਤੇ ਉਹ ਭੱਠ ਨਗਰ ਨੂੰ ਕਹਿੰਦੇ। ਤੇ ਮਹਾਰਾਜ ਕਹਿੰਦੇ ਤੇਰਾ ਜਿਹੜਾ ਇਹ ਸਰੀਰ ਹੈ ਨਾ, ਇਹਦੇ ਵਿੱਚ ਰੱਬ ਪ੍ਰਗਟ ਨਹੀਂ ਨਾ ਹੋਇਆ ਸਾਰੀ ਉਮਰ, ਤੇ ਫਿਰ ਭੱਠ ਨਗਰ ਆ ਤੇਰਾ ਘਰ ਜਿਹੜਾ ਬਾਹਰਲਾ, ਉਹ ਵੀ ਭੱਠਾ ਬੈਠੇ ਦੀ ਤਰ੍ਹਾਂ, ਉਜੜਿਆ ਨਗਰ ਦੀ ਤਰ੍ਹਾਂ, ਤੇ ਸਰੀਰ ਵੀ ਤੇਰਾ ਇਹਦੇ ਨਾਲ ਦਾ ਹੀ ਹੈ। ਸਰਬ ਸਿੰਗਾਰ ਤੰਬੋਲ ਰਸ ਸਣ ਦੇਹੀ ਸਭ ਖਾਮ। ਮਹਾਰਾਜ ਕਹਿੰਦੇ ਨੇ ਜਿੰਨੇ ਸ਼ਿੰਗਾਰ ਨੇ ਨਾ ਸਰੀਰ ਨੂੰ ਖਾ ਜਾਂਦੇ।
ਜਿੰਨੇ ਸ਼ਿੰਗਾਰ ਨੇ, ਅੱਜ ਕੱਲ੍ਹ ਸ਼ਿੰਗਾਰ ਕਰਨ ਦਾ ਇੰਨਾ ਸਟੰਟ ਚੱਲ ਪਿਆ, ਇੰਨਾ ਟ੍ਰੈਂਡ ਚੱਲ ਪਿਆ, ਹਰ ਬੀਬੀ ਸ਼ਿੰਗਾਰ ਨੂੰ ਤੁਰੀ ਫਿਰਦੀ ਕਿ ਮੈਂ ਕਿਸੇ ਤਰ੍ਹਾਂ ਜਗਤ ਵਿੱਚ ਸੋਹਣੀ ਲੱਗਾਂ। ਤੇ ਮਹਾਰਾਜ ਕਹਿੰਦੇ ਤੇਰੇ ਸਰੀਰ ਨੂੰ ਸ਼ਿੰਗਾਰ ਖਾ ਜਾਣਗੇ ਤੇ ਬੰਦੇ ਨੂੰ ਸਾਰਿਆਂ ਤਰ੍ਹਾਂ ਦਾ ਨਸ਼ਾ ਖਾ ਜਾਂਦਾ ਹੈ। ਸਣ ਦੇਹੀ ਸਭ ਖਾਮ, ਸਣੇ ਦੇਹੀ ਤੈਨੂੰ ਇਹ ਖਾ ਜਾਣਗੇ। ਸ਼ਿੰਗਾਰ ਗੁਰੂ ਵਾਲਾ ਕਰ ਜਿਹੜਾ ਗੁਰੂ ਨੂੰ ਚੰਗਾ ਲੱਗਦਾ ਹੈ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸੱਜਣ ਸਭ ਜਾਮ। ਰੱਬ ਤੋਂ, ਗੁਰੂ ਤੋਂ ਬਗੈਰ ਜਿਹੜੇ ਤੂੰ ਮਿੱਤਰ ਸੱਜਣ ਬਣਾਈ ਬੈਠਾ ਨਾ, ਇਹ ਸਾਰਿਆਂ ਨੇ ਜਮਾਂ ਦੇ ਵਾਸਤੇ ਨੂੰ ਪਾ ਦੇਣਾ ਇੱਕ ਦਿਨ। ਭੁਲੇਖਾ ਤੈਨੂੰ, ਆ ਵੀ ਮੇਰਾ, ਉਹ ਵੀ ਮੇਰੀ ਹੈ। ਛੱਡ ਦੇ, ਗੁਰੂ ਨੂੰ ਮਿੱਤਰ ਬਣਾ ਤੇ ਦੁਨੀਆ ਨਾਲ ਜਿੰਨਾ ਫਰਜ਼ ਬਣਦਾ ਓਨਾ ਵਰਤ, ਨਹੀਂ ਤਾਂ ਇਹ ਜਮਾਂ ਦੇ ਵਸ ਅਖੀਰ ਤੇ ਪਾ ਦੇਣਗੇ, ਆਪ ਸਾਰੇ ਪਿੱਛੇ ਹਟ ਜਾਣਗੇ। ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ। ਪੰਜਵੇਂ ਗੁਰੂ ਨਾਨਕ ਬੇਨਤੀ ਕਰ ਰਹੇ ਨੇ ਕਿ ਸਾਡੀ ਬੇਨਤੀ ਹੈ ਸਾਨੂੰ ਨਾਮ ਦੀ ਦਾਤ ਦਿਓ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਉਹਨਾਂ ਨਾਲ ਮੇਲ ਕਰਾਓ ਜਿਨ੍ਹਾਂ ਦੀ ਥਾਂ ਗੁਰੂ ਜੀ ਤੁਹਾਡੇ ਹਿਰਦਿਆਂ ਵਿੱਚ ਹੈ, ਜਿਨ੍ਹਾਂ ਦੀ ਥਾਂ ਗੁਰਦੁਆਰੇ ਹੈ, ਜਿਨ੍ਹਾਂ ਦੀ ਥਾਂ ਸੰਗਤ ਵਿੱਚ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਸੰਗਤ ਵਸਦੀ ਹੈ, ਉਹਨਾਂ ਦਾ ਸੰਗ ਕਰਾਓ, ਬਾਕੀਆਂ ਦੇ ਸੰਗ ਨਾਲੋਂ ਸਾਨੂੰ ਤੋੜ ਦਿਓ। ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ। ਤੇ ਜਿਹੜਾ ਚੇਤਰ ਵਿੱਚ ਰੱਬ ਦਾ ਭੈ ਮੰਨੂਗਾ, ਗੁਰਬਾਣੀ ਪੜ੍ਹੇਗਾ, ਸੇਵਾ ਕਰੇਗਾ, ਮਹਾਰਾਜ ਕਹਿੰਦੇ ਘਣਾ ਆਨੰਦ ਆਏਗਾ, ਘਣਾ ਆਨੰਦ ਅੰਦਰ ਪੈਦਾ ਹੋ ਜਾਊਗਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਤੇ ਸੰਤ ਜਨਾ ਨਾਮ ਜਪਣ ਵਾਲਿਆਂ ਦੇ ਨਾਲ ਮਿਲ ਕੇ ਸੰਗਤ ਕਰਕੇ ਤੇ ਰਸਨਾ ਤੋਂ ਨਾਮ ਭਣਾ, ਰਸਨਾ ਤੋਂ ਕੀ ਜਪਣਾ? ਵਾਹਿਗੁਰੂ ਵਾਹਿਗੁਰੂ, ਜਪਜੀ ਸਾਹਿਬ ਦਾ ਪਾਠ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸਹਿ ਗਣਾ। ਜਿਨ੍ਹਾਂ ਨੇ ਰੱਬ ਨੂੰ ਪਾ ਲਿਆ, ਜਿਨ੍ਹਾਂ ਨੇ ਗੁਰੂ ਪਰਮੇਸ਼ਰ ਨੂੰ ਪਾ ਲਿਆ, ਸ਼ਬਦ ਨੂੰ ਅੰਦਰ ਧਾਰਨ ਕਰ ਲਿਆ, ਤੇ ਮਹਾਰਾਜ ਕਹਿੰਦੇ ਉਹ ਗਿਣਤੀ ਵਿੱਚ ਆ ਗਏ। ਕਿੱਡੀ ਵੱਡੀ ਗੱਲ ਕਹੀ ਮਹਾਰਾਜ ਕਹਿੰਦੇ ਤੂੰ ਤਾਂ ਗਿਣਤੀ ਵਿੱਚ ਨਹੀਂ ਆਉਣਾ ਜੇ ਤੂੰ ਕੁਝ ਕੀਤਾ ਨਾ, ਜੇ ਤੂੰ ਨਾਮ ਨਹੀਂ ਨਾ ਜਪਦਾ, ਜੇ ਤੂੰ ਸਿੱਖ ਹੋ ਕੇ ਜਪਜੀ ਸਾਹਿਬ ਦਾ ਪਾਠ ਨਹੀਂ ਕਰਦਾ, ਸੱਚ ਜਾਣੀ ਕਲਗੀਧਰ ਦੇ ਅੱਖਾਂ ਵਿੱਚ ਤੇਰੀ ਕੋਈ ਗਿਣਤੀ ਨਹੀਂ, ਤੂੰ ਗਿਣਤੀ ਤੋਂ ਬਾਹਰ ਹੈ। ਆਏ ਤਿਸੈ ਗਣਾ, ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ। ਤੇ ਜਦੋਂ ਬਿਰਤੀ ਲੱਗ ਗਈ, ਜਦੋਂ ਪਤਾ ਲੱਗ ਗਿਆ ਵੀ ਨਾਮ ਬੜਾ ਮਿੱਠਾ ਹੈ, ਇਹਨੇ ਬਚਾਉਣਾ ਹੈ, ਤੇ ਫਿਰ ਉਹਦੇ ਤੋਂ ਬਗੈਰ ਇੰਜ ਲੱਗਦਾ ਕਿ ਜਨਮ ਜਿਹੜਾ ਬਿਰਥਾ ਜਾ ਰਿਹਾ ਹੈ।
ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਉਹ ਤਾਂ ਵਣਾਂ ਵਿੱਚ ਵੀ ਵਸਦਾ ਹੈ, ਉਹ ਤਾਂ ਜੰਗਲਾਂ ਵਿੱਚ ਵੀ ਵਸਦਾ ਹੈ, ਪਰ ਤੈਨੂੰ ਦਿਸਦਾ ਨਹੀਂ। ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁੱਖ ਗਣਾ। ਇਹ ਤਾਂ ਉਹਨਾਂ ਨੂੰ ਪੁੱਛ ਜਿਹੜੇ ਜੁੜੇ ਹੋਏ ਨੇ। ਤੂੰ ਟੁੱਟਿਆਂ ਨੂੰ ਪੁੱਛਦਾ ਹੈ, ਤੂੰ ਸੰਗ ਟੁੱਟਿਆਂ ਦਾ ਕਰਦਾ, ਮਨਮੁਖਾਂ ਦਾ ਕਰਦਾ, ਤੇ ਮਨਮੁਖਾਂ ਕੋਲੋਂ ਪੁੱਛਦਾ ਗੁਰੂ ਦਾ ਰਸ ਕਿਹੋ ਜਿਹਾ ਹੁੰਦਾ ਹੈ, ਸ਼ਬਦ ਦਾ ਰਸ ਕਿਹੋ ਜਿਹਾ ਹੁੰਦਾ ਹੈ। ਤੂੰ ਉਹਨਾਂ ਨੂੰ ਪੁੱਛ ਜਿਹੜੇ ਜੁੜੇ ਹੋਏ ਨੇ, ਉਹ ਕਹਿਣਗੇ ਭਰਾਵਾ ਇੱਕ ਦਿਨ ਜਪਜੀ ਨਾ ਕਰੀਏ ਬੜਾ ਦੁੱਖ ਲੱਗਦਾ ਹੈ। ਕਿੰਨਾ ਕੁ ਦੁੱਖ ਹੈ ਗੁਰੂ ਤੋਂ ਟੁੱਟਿਆਂ ਦਾ, ਇਹ ਉਹਨਾਂ ਨੂੰ ਪੁੱਛ ਜਿਹੜੇ ਜੁੜੇ ਹੋਏ ਨੇ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨ੍ਹਾਂ ਨੇ ਪਰਮੇਸ਼ਰ ਨੂੰ ਅਰਾਧਿਆ, ਆਪਣਾ ਨਿਤਨੇਮ ਸੰਭਾਲਿਆ, ਅੰਮ੍ਰਿਤ ਵੇਲਾ ਸੰਭਾਲਿਆ, ਤੇ ਮਹਾਰਾਜ ਕਹਿੰਦੇ ਉਹਨਾਂ ਦੇ ਭਾਗ ਜਿਹੜੇ ਨੇ ਨਾ ਬੜੇ ਵੱਡੇ ਨੇ। ਹਰ ਦਰਸ਼ਨ ਕੋ ਮਨ ਲੋਚਦਾ। ਮਹਾਰਾਜ ਕਹਿੰਦੇ ਏਡੇ ਵੱਡੇ ਭਾਗ ਨੇ ਉਹਨਾਂ ਦੇ, ਤੇ ਮੈਂ ਵੀ ਉਹਨਾਂ ਦੇ ਦਰਸ਼ਨਾਂ ਨੂੰ ਲੋਚਦਾ ਕਿ ਮੈਨੂੰ ਉਸ ਸੰਗਤ ਦੇ ਦਰਸ਼ਨ ਹੋਣ ਜਿਨ੍ਹਾਂ ਨੇ ਗੁਰੂ ਦੇ ਮਾਰਗ ਤੇ ਚੱਲ ਕੇ ਵਿਖਾਇਆ, ਜਿਨ੍ਹਾਂ ਦੇ ਅੰਦਰ ਨਾਮ ਪ੍ਰਗਟ ਹੋਏ, ਜਿਨ੍ਹਾਂ ਨੇ ਨਾਗੇ ਨਹੀਂ ਪਾਏ, ਜਿਨ੍ਹਾਂ ਨੇ ਹਮੇਸ਼ਾ ਗੁਰੂ ਤੋਂ ਬਗੈਰ ਕੋਈ ਕੰਮ ਕੀਤਾ ਹੀ ਨਹੀਂ। ਤੇ ਮਹਾਰਾਜ ਕਹਿੰਦੇ ਮੈਨੂੰ ਵੀ ਦਰਸ਼ਨ ਕਰਾਓ, ਮੇਰੇ ਅੰਦਰ ਇੱਕ ਪਿਆਸ ਹੈ, ਮੇਰੇ ਅੰਦਰ ਇੱਕ ਦਰਸ਼ਨ ਦੀ ਪਿਆਸ ਹੈ ਕਿ ਉਹਨਾਂ ਗੁਰਮੁਖਾਂ ਦੇ ਦਰਸ਼ਨ ਕਰਾਓ ਜਿਨ੍ਹਾਂ ਦੇ ਅੰਦਰੋਂ ਬਾਬੇ ਨਾਨਕ ਦਾ ਸ਼ਬਦ ਜਪਜੀ ਸਾਹਿਬ ਕਦੇ ਵਿਸਰਿਆ ਨਹੀਂ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ। ਤੇ ਜਿਨ੍ਹਾਂ ਨੇ ਚੇਤਰ ਵਿੱਚ ਘਣਾ ਆਨੰਦ ਮਾਣਿਆ, ਜਿਨ੍ਹਾਂ ਨੇ ਰੱਬ ਨਾਲ ਮਿਲਾਪ ਕਰ ਲਿਆ, ਤੇ ਮਹਾਰਾਜ ਕਹਿੰਦੇ ਜਿੱਥੇ ਵੀ ਮਿਲ ਜਾਣ ਮੈਂ ਤਾਂ ਲੰਮੇ ਡੰਡੌਤ ਹੋ ਕੇ ਉਹਦੇ ਚਰਨਾਂ ਤੇ ਮੱਥਾ ਟੇਕਾਂ। ਆਖੋ ਸਤਿਨਾਮ ਸ੍ਰੀ। ਤੇ ਆਪਾਂ ਤਾਂ ਨਿੰਦਿਆ ਕਰਦੇ ਨਾਮ ਜਪਣ ਵਾਲੇ, ਵੇਖ ਕੇ ਰਾਜੀ ਨਹੀਂ ਇੱਕ ਦੂਜੇ ਨੂੰ। ਇਹਦੇ ਕੋਲ ਕੀ ਹੈ, ਬਸ ਮੈਂ ਹੀ ਹਾਂ ਸਾਰਾ ਕੁਝ। ਮਹਾਰਾਜ ਕਹਿੰਦੇ ਤੁਸੀਂ ਕਹਿੰਦੇ ਹੋ ਵੀ ਕੱਲੀ ਫਤਿਹ ਬੁਲਾਉਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਫਤਿਹ ਬੁਲਾਉਣੀ, ਅੱਗੇ ਪਿੱਛੇ ਤਾਂ ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ।
ਵਾਹਿਗੁਰੂ
ਤੇਰਾ ਸਿਰ ਝੁਕਣਾ ਚਾਹੀਦਾ, ਇਹ ਗਰਦਨ ਥੱਲੇ ਝੁਕਣੀ ਚਾਹੀਦੀ ਹੈ। ਜੇ ਨਾ ਝੁਕੀ ਤੇ ਸਮਝ ਲੈ ਤੇਰੇ 'ਚ ਨਿਮਰਤਾ ਹਲੇ ਨਹੀਂ ਆਈ। ਵੇਖੋ ਹਰਿਮੰਦਰ ਸਾਹਿਬ ਮੱਥਾ ਟੇਕਦੇ ਹੋ, ਕੈਸਾ ਸਥਾਨ ਬਣਾਇਆ, ਸਿੱਖਾਂ ਦਾ ਮਨ ਨੀਵਾਂ ਤੇ ਮੱਤ ਹਰਿਮੰਦਰ ਸਾਹਿਬ ਦੇ ਦਰਸ਼ਨ ਕਰੋ, ਮਨ ਆਪੇ ਨੀਵਾਂ ਹੋ ਜਾਂਦਾ।
ਮਤ ਉੱਚੀ।
ਤੇ ਜਦੋਂ ਅਕਾਲ ਤਖਤ ਤੇ ਜਾਈਦਾ ਤੇ ਕਰੈਕਟਰ ਕਰਕੇ ਅਸੀਂ ਇਹ ਕਹਿੰਦੇ ਹਾਂ ਸਾਡੇ ਗੁਰੂ ਦਾ ਕਰੈਕਟਰ ਕਿੰਨਾ ਉੱਚਾ ਹੈ, ਜਿਵੇਂ ਅਕਾਲ ਤਖਤ ਉੱਚਾ ਹੈ ਸਾਡੇ ਗੁਰੂ ਦਾ ਕਰੈਕਟਰ ਵੀ ਉੱਚਾ ਹੈ। ਇਹਨੂੰ ਕਹਿੰਦੇ ਮਨ ਨੀਵਾਂ ਮੱਤ ਉੱਚੀ। ਤੇ ਮਹਾਰਾਜ ਕਹਿੰਦੇ ਤੂੰ ਝੁਕ ਜਾ ਉਹਨਾਂ ਅੱਗੇ ਜਿਨ੍ਹਾਂ ਨਾਮ ਜਪਿਆ, ਜਿਨ੍ਹਾਂ ਗੁਰੂ ਦੀ ਸੋਝੀ ਕਰਵਾਈ ਹੈ, ਜਿਨ੍ਹਾਂ ਨੂੰ ਗੁਰੂ ਦੀ ਸੋਝੀ ਆ ਗਈ ਚੇਤ ਮਹੀਨੇ 'ਚ, ਉਹਨਾਂ ਦੇ ਦਰਸ਼ਨ ਕਰਕੇ ਤੇ ਝੁਕ ਕੇ ਫਤਿਹ ਬੁਲਾਇਆ ਕਰ। ਕੀ ਪਤਾ ਫਤਿਹ ਵਿੱਚ ਹੀ ਸਾਰਾ ਕੁਝ ਮਿਲ ਜੇ,
ਵਾਹਿਗੁਰੂ।
ਫਤਿਹ 'ਚ ਹੀ ਮਿਲ ਜੇ। ਤੇ ਗੁਰੂ ਦੇ ਸਿੱਖ ਨੂੰ, ਗੁਰੂ ਦੇ ਪਿਆਰੇ ਨੂੰ ਮਿਲੀਏ ਤੇ ਇਸ ਤਰ੍ਹਾਂ ਹੱਥ ਜੋੜ ਕੇ ਸਿਰ ਨਿਵਾ ਕੇ ਕਹੀਏ, ਭਾਈ ਸਾਹਿਬ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮਹਾਰਾਜ ਕਹਿੰਦੇ ਚੇਤ ਮਹੀਨੇ 'ਚ ਕੋਈ ਸਿੱਖ ਐਸਾ ਮਿਲ ਜਾਏ ਜਿਹਨੂੰ ਮੈਂ ਲੰਮਾ ਡੰਡੌਤ ਹੋ ਕੇ ਮੱਥਾ ਟੇਕਾਂ ਤੇ ਮੇਰਾ ਮਨ ਠੰਡਾ ਹੋ ਜੇ ਕਿ ਕਿਸੇ ਨੇ ਤਾਂ ਗੁਰੂ ਦਾ ਪਿਆਰ ਰੱਖਿਆ, ਕਿਸੇ ਨੇ ਤਾਂ ਚੇਤ ਮਹੀਨੇ 'ਚ ਆਨੰਦ ਮਾਣਿਆ। ਭੁੱਲਾਂ ਚੁੱਕਾਂ ਦੀ ਖਿਮਾ। ਸਭ ਸੰਗਤਾਂ ਦਾ ਧੰਨਵਾਦ। ਜੀ ਆਇਆਂ ਨੂੰ, ਜੀ ਆਇਆਂ ਨੂੰ। ਨਵੇਂ ਸਾਲ ਦੀ ਲੱਖ ਲੱਖ ਸੰਗਤਾਂ ਨੂੰ ਵਧਾਈ ਹੋਵੇ। ਆਓ ਅਖੀਰਲੀਆਂ ਤੁਕਾਂ ਸਰਵਣ ਕਰੋ, ਸਮਾਪਤੀ ਕਰੀਏ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਕੀ ਫਤਿਹ।